पापा आगे पापा आगे पंडित मिलना है ने आपके असीम कृपा है जो इसको इतनी सेवा मिले और आपके साथ इतना जुड़ा हुआ है हमारा तो बेटा है हमारे परिवार का जो सबसे अच्छा बच्चा है प्यार करने वाला ਹਾਂਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਔਰ ਡਾਕਟਰ ਸਾਹਿਬ ਠੀਕ ਹੋ ਸਤਿ ਸ਼੍ਰੀ ਅਕਾਲ ਔਰ ਮਿਸ਼ਰਾ ਜੀ ਠੀਕ ਹੈ ਕੌਣ ਆ ਗਿਆ ਕੌਣ ਹੈ ਪਾਪਾ ਆ ਗਏ ਪਾਪਾ ਆ ਗਏ ਪੰਡਤ ਦੇ ਪਾਪਾ ਮਿਲਣ ਆਏ ਨੇ ਪਾਪਾ ਪਾਪਾ ਕਿੱਥੇ ਨੇ ਠੀਕ ਹੋ ਪਾਪਾ ਆ ਗਏ ਪਾਪਾ ਆ ਗਏ ਪਾਪਾ ਆ ਗਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਪੰਡਤ 2016 ਦਾ ਸਾਡੇ ਕੋਲ ਆ ਬੱਚਾ ਇਹਦੇ ਸਿਰ ਤੇ ਝੋਟੇ ਸੀ ਅਸੀਂ ਇਹਨੂੰ ਪੰਡਤ ਕਹਿਣ ਲੱਗੇ 2016 ਤੋਂ ਇਹ ਬੱਚੇ ਨੂੰ ਲੁਧਿਆਣਾ ਅਗਰਨਗਰ ਤੋਂ ਲੈ ਕੇ ਆਏ ਸੀ ਦੁਸ਼ਹਿਰੇ ਤੋਂ ਬਾਅਦ ਉੱਥੇ ਮੇਲਾ ਲੱਗਦਾ ਉੱਥੇ ਸੜਕਾਂ ਤੇ ਘੁੰਮਦਾ ਸੀ ਬੱਚਾ ਸਰ 2019 ਜਿਹੜਾ ਘਰ ਲੱਭਿਆ ਜਾ ਕੇ ਹਰਦਵਾਰ ਤੋਂ ਸੂਰਜ ਦੇਵ ਮਿਸ਼ਰਾ ਦੇ ਵੀ ਪੇਸ਼ੇ ਤੋਂ ਡਾਕਟਰ ਨੇ ਇਹਨਾਂ ਦੀ ਜ਼ਿੰਦਗੀ ਦਾ ਇਹ ਇਕਲੋਤਾ ਪੁੱਤ ਆ ਬਾਪੂ ਦਾ ਤਿੰਨ ਧੀਆ ਵਾ ਇਹ ਘਰੋਂ ਕਿਵੇਂ ਨਿਕਲਿਆ ਘਰ ਸੇ ਕਿਵੇਂ ਨਿਕਲ ਗਿਆ تھا ਜੀ ਛੋੜ ਦਿਆ تھا ਕਿਵੇਂ ਛੋੜ ਨਹੀਂ ਕਥਾ ਸੁਣਾਓ ਭਾਸ਼ਾ ਖਾਇਆ ਬਸ ਨਿਕਲ ਗਿਆ ਹਾਂ ਸਭ ਤੋਂ ਹਮ ਲੋ ਡੂੰਦ ਤੇ ਦੂਰ ਤੇ ਪਰੇਸ਼ਾਨ 3 ਸਾਲ ਬਾਅਦ ਆਉਂਦੇ ਆ ਤੇ ਖਬਰ ਮਿਲੀ ਆਪਨੇ ਪੁਲਿਸ ਰਿਪੋਰਟ ਕਰਾਇਆ ਸੀ ਹਾਂ ਬਿਲਕੁਲ ਸਭ ਠੀਕ ਹੈ ਪੇਪਰ ਮੇਂ ਦੀਆ ਪੁਲਿਸ ਰਿਪੋਰਟ ਕਰਾਇਆ ਸੀ ਉਂਤ ਹੈ ਉਹ ਹੈ ਆਪਕੇ ਬਾਸੇ ਵੀ ਕਾਪੀ ਆ ਮੇਂ ਵੀ ਰੱਖ ਲਏ ਹੈ ਤੇ ਫਿਰ 19 ਦੇ ਵਿੱਚ ਜਾ ਕੇ ਸਾਨੂੰ ਘਰ ਲੱਭਿਆ ਤਾਂ ਫਿਰ ਇਹ ਆਏ ਸਾਡੇ ਕੋਲੇ ਇਹਦੇ ਮੰਮੀ ਪਾਪਾ ਤੇ ਕਹਿੰਦੇ ਰੀਜਾ ਜੀ ਤੇ ਉਹ ਮਿਲ ਕੇ ਵਾਪਸ ਚਲੇ ਗਏ ਕਹਿੰਦੇ ਵੀ ਆਪ ਬੜੀਆ ਸੰਭਾਲ ਰਹੇ ਹੋ ਇਸ ਕੋ ਵੀ ਇਹੀ ਪੇ ਰੱਖ ਲਓ ਆਪ ਇਸ ਨੂੰ ਤਾਂ ਫਿਰ ਪੰਡਤ ਸਾਡੇ ਪਰਿਵਾਰ ਦਾ ਮੈਂਬਰ ਬਣ ਗਿਆ ਕਿਉਂਕਿ ਸਾਡਾ ਸਭ ਤੋਂ ਜੇ ਕੋਈ ਵੱਧ ਪਿਆਰ ਲੈਣ ਵਾਲਾ ਬੱਚਾ ਵਾ ਸਾਡੇ ਪਰਿਵਾਰ ਦਾ ਤਾਂ ਉਹ ਪੰਡਤ ਹੈ ਜੀ आप इसको घर पे किस नाम से बुलाते थे अभय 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 नाम तेरिया तीन भैन वा डॉक्टर साहब ने अपन बेटिया के विह कि घर पे कौन रहता है मैं अकेले तो, मैं और मेरी पत्नी बस अकेले हो ठीक है इसको पंडित को क्यों आप साथ में क्यों नहीं रख रहे इसको अब रखने का क्या है कि अब आपके साथ पंडित मिल गया है तो इस वजह से हमारी आर्थिक स्थिति कमजोर है आपका मन तो करता होगा ना बेटा आपका देखो आपने करता कितने जो करता तभी तो आया कितने अच्छे से पाला होगा इसको जब हमें मिला था तो, इसके बहुत महंगे कपड़े पहने हुए थे अच्छे कपड़े तो पहने पिछली तो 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 बार दामाद आए थे दो तीन लोग बेटिया आयी थी इसकी माँ भी पहले आए थी ऐसी आप लोगों की बड़ी बात छोटी बेटी की शादी हो गया ना उसकी शादी पे भी लेके गए थे ना थे बहुत बढ़िया रहा था ठीक रहा आपके असीम कृपा है जो इसको इतनी सेवा मिले और आपके साथ इतना जुड़ा हुआ है हमारा तो बेटा है <laughs> हमारे परिवार का जो सबसे अच्छा बच्चा है प्यार करने वाला वही तो कह रहा हूँ की सबसे बड़ी बात तो यही आप अच्छा आया था आपको लिए पापा कहाँ पापा कितने पापा कितने कितने पापा ਇਹ ਪਪਾ ਬੋਲਦਾ ਹੈ ਆਪਕੋ ਕੀ ਬੋਲਦਾ ਹੈ ਹਾਂ ਪਪਾ ਹੀ ਬੋਲਦਾ ਪਪਾ ਬੋਲਦਾ ਤਾਂ ਜੀ ਕੇ ਆਪਕੇ ਲਈ ਗੰਗਾ ਜਲ ਲੈ ਕੇ ਆਏ ਧੰਨਵਾਦ ਹੋਰ ਬੰਦਰ ਜੀ ਦੇ ਪਪਾ ਜੀ ਗੰਗਾ ਜਲ ਲੈ ਕੇ ਆਏ ਨੇ ਹਾਂ ਠੀਕ ਤੇ ਅੱਲਾ ਅੱਲਾ ੜਕੇ ਰੱਖ ੜਕੇ ਰੱਖ ਆਪਾਂ ਦੇਣ ਹੀ ਨਹੀਂ ਕਿਸੇ ਰੋਚ ਆਪਣੇ ਕੋਲੇ ਰੱਖਣੇ ਆ ਭਾਈ ਗੰਗਾ ਜੀ ਦਾ ਪ੍ਰਸਾਦ ਹੈ ਧੰਨਵਾਦ ਆਪ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਆਪ ਕੁਝ ਨਹੀਂ ਆਪ ਗੰਗਾ ਘਾਟ ਸੇ ਪ੍ਰਸ਼ਾਦ ਲੈ ਕੇ ਆਏ ਹੋ ਆਪ ਦਾ ਬਹੁਤ ਨਹੀਂ ਤਾਂ ਕਮ ਸੇ ਕੰਬੀ ਆਪਕੋ ਭੇਜ ਤੱਕ ਬਹੁਤ ਬਹੁਤ ਨਹੀਂ ਨਹੀਂ ਬਹੁਤ ਦਰਸਾਬ ਆਪਕਾ ਬਹੁਤ ਬਹੁਤ ਸ਼ੁਕਰੀਆ ਅੱਜ ਪਹਿਲੀ ਵਾਰ ਪੰਡਿਤ ਦੇ ਘਰੋਂ ਉਹਨੇ ਪਾਪਾ ਕੁਝ ਪ੍ਰਸ਼ਾਦ ਗੰਗਾ ਜਲ ਲੈ ਕੇ ਆਏ ਨੇ ਸਾਡੇ ਕੋਲੇ ਅਸੀਂ ਇਹਨਾਂ ਦਾ ਬਹੁਤ ਥੈਂਕ ਯੂ ਕਰਦੇ ਆ ਕਿਉਂਕਿ ਧੰਨਵਾਦ ਅਸੀਂ ਕਰਦੇ ਆ ਅਰਣ ਕੁਮਾਰ ਸ਼ੁਕਲੇ ਦੇ ਭਰਾ ਦਾ ਵੀ ਜਿਹੜਾ ਇਹ ਸੇਵਾ ਨੂੰ ਸ਼ੁਰੂ ਕਰਾਉਣ ਵਾਲਾ ਅਰਣ ਕੁਮਾਰ ਸ਼ੁਕਲਾ ਤੇ ਜੇ ਉਹਦਾ ਭਰਾ ਉਸ ਦਿਨ ਉਹਨੂੰ ਲੈ ਜਾਂਦਾ ਸ਼ਾਇਦ ਆ ਸੇਵਾ ਨਾ ਸ਼ੁਰੂ ਹੁੰਦੀ ਤੇ ਉਸੇ ਤਰ੍ਹਾਂ ਧੰਨਵਾਦ ਕਰਦੇ ਆਂ ਅਸੀਂ ਸੁਰੇਵੰਤ ਸਿੰਘ ਮਿਸ਼ਰਾ ਜੀ ਦਾ ਜੇ ਆਪਣੇ ਬੇਟੇ ਦੀ ਇਹਨਾਂ ਦੇ ਦੀ ਜੇ ਘਰੋਂ ਨਾਂ ਨਿਕਲਦਾ ਬੱਚਾ ਸਾਡੇ ਤੱਕ ਨਾਂ ਪਹੁੰਚਦਾ ਤਾਂ ਸਾਡੇ ਵਿੱਚ ਜਿਹੜੀ ਅੱਜ ਪੇਸ਼ੈਂਸ ਨੇ ਸਾਡੇ ਵਿੱਚ ਜਿਹੜੀ ਸਹਿਣ ਸ਼ਕਤੀ ਆ ਸ਼ਾਇਦ ਕਦੇ ਨਾ ਆਉਣੀ ਕਿਉਂਕਿ ਪੰਡਤ ਨੇ ਇਸ ਬੱਚੇ ਨੇ ਸਾਨੂੰ ਬਹੁਤ ਜ਼ਿਆਦਾ ਸੈਨ ਸ਼ਕਤੀ ਦਿੱਤੀ ਹੈ ਇਹ ਬੱਚਾ ਸੀ ਜਨਮ ਤੋਂ ਜੇ ਆਪਾਂ ਕਹੀਏ ਵੀ ਇਹ ਉਮਰ ਦੇ ਹਿਸਾਬ ਨਾਲ ਅੱਜ ਇਹ 20 ਸਾਲ ਦਾ ਤਾਂ ਦਿਮਾਗ ਤੋਂ ਇਹ 3 ਸਾਲ ਦੇ ਬੱਚੇ ਜਿੰਨਾ ਦਿਮਾਗ ਹੈ ਦਾ ਤਾਂ ਇਹਨੇ ਇੰਨਾ ਜਿਆਦਾ ਤੰਗ ਕਰਨਾ ਪਰੇਸ਼ਾਨ ਕਰਨਾ ਤਾਂ ਸਾਨੂੰ ਪਹਿਲਾਂ ਪਹਿਲਾਂ ਬਹੁਤ ਗੁੱਸਾ ਚੜਦਾ ਇਹਦੇ ਤੇ ਅਸੀਂ ਇਹਨੂੰ ਘੂਰ ਦੇਣਾ ਮੈਂ ਫਿਰ ਥੋੜਾ ਥੋੜਾ ਹੌਲੀ ਹੌਲੀ ਸਬਰ ਫਿਰ ਸੰਤੋਖ ਜਿਹਨੂੰ ਆਪਾਂ ਕਹਿੰਦੇ ਆ ਉਹ ਮਹਾਰਾ ਇਹਨੇ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ ਇਹਨੇ ਜਿੰਨੀ ਮਰਜ਼ੀ ਤੰਗ ਕਹਿਤ ਕਰੀ ਜਾਣੀ ਤੰਗ ਕਰੀ ਜਾਣਾ ਇਹਦੇ ਤੇ ਗੁੱਸਾ ਹੀ ਹੋਂ ਹਟ ਗਿਆ ਮੈਨੂੰ ਵੀ ਇਹਨੂੰ ਜਿਹੜੀ ਗੱਲ ਪਿੱਛੇ ਆਪਾਂ ਘੂਰਦੇ ਆਂ ਦੁਬਾਰਾ ਫੇਰ ਉਹੀ ਗੱਲ ਵਾਰ-ਵਾਰ ਕਰਦਾ ਕਿਉਂਕਿ ਇਹਦਾ ਦਿਮਾਗ ਹੀ ਬੱਚਿਆਂ ਵਾਲਾ ਆ ਫਿਰ ਇਸ ਬੱਚੇ ਨੇ ਸਭ ਤੋਂ ਜੋ ਪਿਆਰ ਲਿਆ ਜਾਂ ਸਾਨੂੰ ਜਿਹੜਾ ਇਹਨੇ ਪਿਆਰ ਦਿੱਤਾ ਤੇ ਜੋ ਇਸ ਬੱਚੇ ਨੇ ਸਾਨੂੰ ਇੱਕ ਜਿਹੜੀ ਸਹਿਣ ਸ਼ਕਤੀ ਦਿੱਤੀ ਆ ਪੇਸ਼ੈਂਸ ਦਿੱਤੇ ਆ ਉਹ ਸ਼ਾਇਦ ਕਿਸੇ ਫਾਸੇ ਸਾਨੂੰ ਹੋਰ ਮਿਲ ਨਹੀਂ ਸਕਦੇ ਤੇ ਤੋ ਵਾਹਿਗੁਰੂ ਉਹ ਅੱਲਾਹ ਉਹ ਰਾਮ ਉਹ ਭਗਵਾਨ ਉਹਨਾਂ ਨੇ ਸਾਕਸ਼ਾਤ ਆਪ ਇਸ ਬੱਚੇ ਨੂੰ ਸਾਡੇ ਕੋਲੇ ਭੇਜਿਆ ਤੇ ਬੱਚੇ ਨੇ ਪੰਡਤ ਨਾਂ ਵੀ ਅਸੀਂ ਇਹਦਾ ਉਸ ਟਾਈਮ ਰੱਖਿਆ ਸੀ ਕਿਉਂਕਿ ਇਹਦੇ ਬਹੁਤ ਸਾਰੀ ਵੱਡੀ ਚੋਟੀ ਰੱਖੀ ਸੀ ਬੋਦੀ ਰੱਖੀ ਸੀ ਤੇ ਅਸੀਂ ਇਹਨੂੰ ਪੰਡਤ ਕਹਿਣ ਲੱਗ ਗਏ ਕਿਉਂਕਿ ਇਹ ਬੋਲ ਨਹੀਂ ਸਕਦਾ ਸੀ ਇਹ ਆਪਣਾ ਨਾਮ ਦੱਸ ਨਹੀਂ ਸਕਦਾ ਸੀ ਤੇ ਜਦੋਂ 16 ਚ ਮਿਲਿਆ ਸੀ 19 ਚ ਜਦੋਂ ਇਹਦਾ ਪਰਿਵਾਰ ਲੱਭਿਆ ਜੱਤਕਰ ਪੰਡਤ ਸਾਡਾ ਪੰਡਤ ਬਣ ਚੁੱਕਿਆ ਸੀ ਤਾਂ ਫਿਰ ਪਰਿਵਾਰ ਆਇਆ ਦੇਖ ਕੇ ਮੁੜ ਗਿਆ ਵੀ ਤੁਸੀਂ ਸਾਡੇ ਨਾਲੋਂ ਵਧੀਆ ਸੰਭਾਲ ਰਹੇ ਹੋ ਤੁਸੀਂ ਆਪਣੇ ਕੋਲ ਹੀ ਰੱਖ ਲਓ ਤਾਂ ਫਿਰ ਇਹਨਾਂ ਦੇ ਫਾਦਰ ਸਾਹਿਬ ਦਾ ਫੋਨ ਆਇਆ 2022 ਚ ਪੰਡਤ ਦੀ ਛੋਟੀ ਭੈਣ ਦਾ ਵਿਆਹ ਇੱਕ ਰਹਿਣਾ ਤਿੰਨ ਭੈਣਾਂ ਇਹਦੀਆਂ ਦੋ ਵਿਆਹੀਆਂ ਹੋਈਆਂ ਇੱਕ ਵਿਆਹਣ ਵਾਲੀ ਸੀਗੀ ਵੀ ਉਹਦਾ ਵਿਆਹ ਵਾਸਤੇ ਇਹਨੂੰ ਲੈ ਕੇ ਜਾਣਾ ਵਾ ਤਾਂ ਫਿਰ 2022 ਚ ਇਹਨੂੰ ਲੈ ਕੇ ਗਿਆ ਪਰਿਵਾਰ ਫਿਰ ਆਪਣੀ ਭੈਣ ਦੇ ਵਿਆਹ ਤੇ ਗਿਆ 10-20 ਦਿਨ ਪਿੰਡ ਰਹਿ ਕੇ ਘਰੇ ਰਹਿ ਕੇ ਹਰਦوار ਫਿਰ ਵਾਪਸ ਆ ਗਿਆ ਹਰ ਕੀ ਪੌੜੀ ਤੋਂ ਹਰਦوار ਤੋਂ ਉਹ ਗੁਰੂ ਦੀ ਨਗਰੀ ਤੋਂ ਇਹ ਬੱਚਾ ਸਾਡੇ ਕੋਲੇ ਆਇਆ ਸਿੰਸ ਬੱਚੇ ਨੇ ਆ ਕੇ ਸੁਪਨਿਆਂ ਦੇ ਘਰ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਤੇ ਆਪਣੇ ਆਖਰੀ ਸਵਾਸ ਤੇ ਕਰੇ ਇਸੇ ਤਰ੍ਹਾਂ ਹੀ ਪਉਂਦਾ ਰਹੇ ਅਸੀਂ ਵੀ ਇਸ ਬੱਚੇ ਦੇ ਨਾਲ ਆਪਣੇ ਆਖਰੀ ਸਵਾਸ ਤੇ ਕਰ ਇਦਾਂ ਜੁੜੇ ਰਹੀਏ ਮਹਾਰਾਜ ਅੱਗੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੇ ਡਾਕਟਰ ਸਾਹਿਬ ਦਾ ਧੰਨਵਾਦ ਆ ਅੱਜ ਮਿਲਣ ਆਏ ਨੇ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਬਹੁਤ ਸ਼ੁਕਰੀਆ ਲੈ ਆਪਣਾ ਢਿੰਗਾ ਚਾਲ ਫੜਾ ਦੇ ਮੈਨੂੰ ਦੇ ਦਿਓ ਦੋਲਾਂ ਧਟਣਾ ਦੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ